ਜਿਹੜੀ ਆਪਣੀ ਭੈਣ ਆ ਕੁਲਵਿੰਦਰ ਕੌਰ ਆ, ਉਹਦੇ ਨਾਲ ਅੱਜ ਆਪਾਂ ਨੂੰ ਖੜਨ ਦੀ ਲੋੜ ਆ ਸਾਰੇ ਪੰਜਾਬ ਨੂੰ, ਕਿਉਂਕਿ ਪੰਜਾਬ ਦੀ ਇੱਕ ਹਿਸਾਬ ਦਾ ਹੁਣ ਫਿਰ ਇੱਜ਼ਤ ਦਾ ਸਵਾਲ ਬਣ ਗਿਆ ਪੰਜਾਬ ਦੀ ਦਾ। ਕਾਰਨ ਇਹ ਕਿ ਰੌਲੇ ਹੀ ਐਡੇ ਪੱਧਰ ਤੇ ਪੈ ਗਿਆ, ਹਿੰਦੀ ਮੀਡੀਆ 'ਚ ਵੀ ਚੱਲ ਗਿਆ, ਪੂਰਾ ਨੈਸ਼ਨਲ ਕੀ ਇੰਟਰਨੈਸ਼ਨਲ ਮੁੱਦਾ ਬਣਿਆ ਖੜਾ ਹੈ। ਤਾਂ ਬਾਈ ਜੀ ਉਹਦੇ ਨਾਲ ਖੜ ਜਾਓ, ਕਿਉਂਕਿ ਉਹ ਕੁੜੀ ਨੇ ਕੋਈ ਇਹ ਨਹੀਂ ਹੈਗਾ ਵੀ ਆਪਦੇ ਨਿੱਜੀ ਲਈ ਕਰਿਆ ਸਾਰਾ ਕੁਝ। ਉਹਨੇ ਠੋਕ ਕੇ ਕਿਹਾਗਾ। ਗੁਰਵਿੰਦਰ ਗੋਪੀ ਸਿੱਧੂ ਕੀ ਹਾਲ ਆ? ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰੀ ਜਾਓ ਯਾਰ, ਬੰਦਾ ਜੁੜ ਜੇ 500-700 ਫਿਰ ਕਰੰਟ ਕੱਢ ਦਈਏ ਪੂਰਾ। ਤੇ ਹਾਂ ਬਾਈ, ਤਕਲੀਫ ਤਾਂ ਜਿਹੜੇ ਬੰਦੇ ਆਪਣੇ ਜਿੱਤੇ ਉਹਨਾਂ ਤੋਂ ਹੀ ਆ ਇਹਨਾਂ ਨੂੰ। ਗੱਲ ਤਾਂ ਇਹ ਆ ਬਾਈ ਵੀ ਉਹ ਗੁੱਡੀ ਨਾਲ ਖੜਨ ਦੀ ਲੋੜ ਆ। ਜੇ ਉਹ ਭੈਣ ਨੂੰ ਇਹ ਕੋਈ ਨੌਕਰੀ ਤੋਂ ਲਾਹੁੰਦੇ ਜਾਂ ਉਹਦੇ ਨਾਲ ਧੱਕਾ ਕਰਦੇ ਆ, ਸਾਰੇ ਪੰਜਾਬ ਨੂੰ ਖੜਨ ਦੀ ਲੋੜ ਆ। ਜਿਹੜਾ ਪੰਜਾਬ ਲਈ ਬੋਲਦਾਗਾ ਉਹਦੇ ਲਈ ਵੀਰੇ ਜਿਹੜਾ ਮਰਜ਼ੀ ਬੰਦਾ ਯਾਰ, ਉਹਦੇ ਲਈ ਬਾਈ ਬਣੇ ਖੜ ਜਾ ਕਰੋ, ਫੇਰ ਹੀ ਤੁਹਾਡੇ ਨਾਲ ਕੋਈ ਖੜੂਗਾ। ਇਹ kangana ranaut ਪਹਿਲਾਂ ਕਿਸਾਨੀ ਅੰਦੋਲਨ ਵੇਲੇ ਵੀ ਕਿੰਨਾ ਕੁਝ ਬੋਲਦੀ ਰਹੀ ਆ ਵੀ ਇਹ ਅੱਤਵਾਦੀ ਹੈ, ਵੱਖਵਾਦੀ ਆ, ਸੌ ਕੁਛ ਹੁਣ ਵੀ ਬੋਲਦੀ ਆ, ਪਰ ਸਾਰੀਆਂ ਕਿਸਾਨ ਯੂਨੀਅਨਾਂ ਖੜ ਗਈਆਂ, ਪੰਜਾਬ ਦੇ ਲੋਕ ਖੜ ਗਏ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਰੇ ਭਰਾ ਯਾਰ ਉਹਦੇ ਨਾਲ ਖੜੋ ਗੁੱਡੀ ਦੇ। ਤੇ ਊਂ ਬੜ ਕਹਿਣ ਦੀ ਲੋੜ ਵੀ ਨਹੀਂ ਵੀ ਵੱਡੇ ਪੱਧਰ ਤੇ ਪੰਜਾਬ ਉਹਦੇ ਨਾਲ ਖੜਾਗਾ। ਇਹ ਜ਼ਰੂਰੀ ਸੀਗਾ, ਕਿਉਂਕਿ ਜੇ ਆਪਣੇ ਬੰਦਿਆਂ ਨਾਲ ਆਪਾਂ ਐ ਖੜਨ ਲੱਗ ਗਏ ਤਾਂ ਹਰ ਇੱਕ ਬੰਦਾ ਕਹੂਗਾ ਵੀ ਮੈਂ ਪੰਜਾਬ ਦੇ ਹੱਕਾਂ ਲਈ ਬੋਲਾਂ। ਜੇ ਕਿਸੇ ਨਾਲ ਨਹੀਂ ਖੜੋਗੇ ਨਾ ਤਾਂ ਫੇਰ ਨਹੀਂ ਕਿਸੇ ਨੇ ਕਹਿਣਾ। ਬਾਈ ਕਹਿੰਦਾ ਸ਼ੇਅਰ ਕਰਤੀ ਵੀਡੀਓ ਜੱਸੀ ਮਾਨਸਾ, ਠੀਕ ਆ ਬਾਈ, ਦੱਬ ਦੇ ਕਿੱਲੀ, ਚੱਕ ਦਿਓ ਕੰਮ। ਤੇ ਬਸ ਬਾਈ ਖੜ ਜਾਓ ਉਹਦੇ ਨਾਲ, ਭੈਣ ਨਾਲ ਵੱਧ ਤੋਂ ਵੱਧ ਜਾਣੇ। ਤੇ ਬਾਕੀ ਮੈਂ ਤਾਂ ਇਹ ਕਹਿਣਾ ਵੀ ਜੇ ਉਹਨੂੰ ਨੌਕਰੀ ਤੋਂ ਬਰਖਾਸਤ ਕਰਦੇ ਆ, ਪਹਿਲੀ ਗੱਲ ਤਾਂ ਆਪਾਂ ਨੌਕਰੀ ਤੋਂ ਭੈਣ ਨੂੰ ਲੈਣ ਨਹੀਂ ਦੇਣਾ। ਜੇ ਨੌਕਰੀ ਤੋਂ ਲਾਹੁੰਦੇ ਆ ਤਾਂ ਫੇਰ ਜਿਮਨੀ ਚੋਣ ਹੈਗੀ ਆ ਬਰਨਾਲੇ, ਜਿਵੇਂ ਪਹਿਲਾਂ ਆਪਾਂ ਆਪਣੇ ਬੰਦੇ ਜਿਤਾਏ ਆ ਤੇ ਫਿਰ ਇੱਥੇ ਬਰਨਾਲੇ ਖੜਾ ਕਰਕੇ ਐਮਐਲਏ ਭੈਣ ਨੂੰ ਹਨਾ, ਤੇ ਬਸ ਫਿਰ ਉੱਥੇ ਭੈਣ ਨੂੰ ਜਿਤਿਆ ਦਿਓ। ਗੱਲ ਬਾਤ ਇਹੀ ਆ ਬਾਈ, ਸਾਰੇ ਪੰਜਾਬ ਨੂੰ ਕੱਲੇ ਕੱਲੇ ਨੂੰ ਨਾਲ ਖੜਨਾ ਚਾਹੀਦਾਗਾ। ਉਹ ਟਾਈਮ 'ਚ ਜਦੋਂ ਪੂਰੀਆਂ ਧੁੰਦਾਂ ਪੈ ਰਹੀਆਂ ਸੀ, ਪੂਰੀ ਠੰਡ ਸੀ, ਉਹ ਟਾਈਮ 'ਚ ਆਪਣੀਆਂ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਕਿਹਾ ਸੀਗਾ ਕੰਗਣਾ ਨੇ ਵੀ 100-100 ਰੁਪਏ ਦਿਹਾੜੀ 'ਚ ਲਿਆਂਦੀਆਂ, ਜਦੋਂ ਪਿਛਲਾ ਅੰਦੋਲਨ ਦਿੱਲੀ ਚੱਲ ਰਿਹਾ ਸੀ। ਸਭ ਨੂੰ ਪਤਾ ਹੈ ਗੱਲਬਾਤ ਦਾ। ਇਸ ਲਈ ਬਾਈ ਵੱਧ ਤੋਂ ਵੱਧ ਸੋਸ਼ਲ ਮੀਡੀਆ ਤੇ ਵੀ, ਗਰਾਊਂਡ ਤੇ ਵੀ ਸਪੋਰਟ ਕਰੋ। ਕੱਲੀ ਇਹ ਨਾ ਵੀ ਕੰਮ ਸੋਸ਼ਲ ਮੀਡੀਆ ਤੇ ਰਹਿ ਜੇ, ਠੀਕ ਆ। ਆ ਗੁਰਜੰਟ ਸਿੰਘ ਕਹਿੰਦਾ ਸ਼ੇਅਰ ਕਿਉਂ ਕਰਾਂ? ਨਾ ਕਰ, ਤੈਨੂੰ ਕਿਹਨੇ ਕਿਹਾ? ਤੂੰ ਨਾ ਸ਼ੇਅਰ ਕਰ, ਅੱਗੇ ਸ਼ੇਅਰ ਨਾ ਕਰ। ਜੇ ਕੋਈ ਗੱਲ ਬਾਤ ਕਰਦੇ ਕਿ ਮੁੱਦੇ ਦੀ ਘਰ ਘਰ ਗੱਲ ਪਹੁੰਚ ਜੇ। ਇਹ ਕਹਿੰਦਾ ਮੈਂ ਸ਼ੇਅਰ ਨਹੀਂ ਕਰਦਾ, ਨਾ ਕਰ, ਤੈਨੂੰ ਕਿਹਨੇ ਕਿਹਾਗਾ? ਨਾ ਹੀ ਤੈਨੂੰ ਚਿੱਠੀ ਪਾ ਕੇ ਸੱਦਿਆਗਾ। ਗੱਲਬਾਤ ਇਹ ਹੁੰਦੀ ਹੈ ਵੀ ਜੇ ਤੁਸੀਂ ਆਪ ਨਹੀਂ ਕੁਛ ਕਰਨਾ, ਕਿਸੇ ਨੂੰ ਕਰਨ ਦੇ ਦਿਆ ਕਰੋ। ਤੁਹਾਡੇ ਬਾਰੇ ਪਤਾ ਮੈਨੂੰ ਸਾਰਾ ਵੀ ਕੌਣ ਲੋਕ ਆ, ਕਿੱਥੋਂ ਆਉਂਦੇ ਹੋ, ਕਿਹਦੇ ਹੱਕ 'ਚ ਕੰਮ ਕਰਦੇ ਹੋ, ਕਿਹਨੇ ਤੁਹਾਨੂੰ ਕਿਹਾਗਾ ਵੀ ਜਿਹੜੇ ਬੰਦੇ ਪੰਜਾਬ ਦੇ ਹੱਕ 'ਚ ਬੋਲਦੇ ਵੀ ਉਹਨਾਂ ਨੂੰ ਉਲਟ ਬੋਲੋ। ਸਭ ਪਤਾ ਬਾਈ, ਬਾਤ ਸਹੀ ਆਈ ਜਾਂਦੀ ਆ ਵੀਡੀਓ। ਬਾਈ ਕਹਿੰਦਾ ਮੈਂ ਹਾਂ, ਜਿਹਨੇ ਸ਼ੇਅਰ ਕਰਨੀ ਆ ਕਰੀ ਜਾਂਦੇ ਆ, ਤੇਰੇ ਵਾਂਗੂ ਕੋਈ ਹੈ ਨਹੀਂ ਵੀ ਮੈਂ ਨਹੀਂ ਕਰਨੀ, ਨਾ ਕਰੋ, ਇਹ ਵੀ ਚੱਕਰ ਨਹੀਂ ਕੋਈ। ਪਰ ਗੱਲਬਾਤ ਹੈ ਵੀ ਅੱਜ ਭੈਣ ਨਾਲ ਖੜਨ ਦੀ ਲੋੜ ਆ।
kangana ਨੂੰ। ਹਾਂ ਬਾਈ, ਬਾਈ ਬਹੁਤ ਥੱਲੇ ਕੁਝ ਲਿਖੀ ਜਾਂਦੇ ਆ। ਪਰਬੀ ਸਿੱਧੂ ਆ ਗਿਆ ਸਾਡਾ ਯਾਰ, ਪਰਬੀ ਸਿੱਧੂ ਸੰਗਰੂਰ ਵਾਲਾ ਆ ਗਿਆ। ਤੇ ਗੱਲ ਇਹ ਆ ਬਾਈ, ਖੜ ਜੋ ਕਰਾਂ ਭੈਣ ਨਾਲ, ਲੱਗ ਜੇ ਪਤਾ ਹਿੰਦੁਸਤਾਨ ਨੂੰ, ਸਾਰੇ ਨੂੰ, ਸਾਰੇ ਦੇਸ਼ 'ਚ ਪਤਾ ਲੱਗ ਜੇ, ਵਰਲਡ 'ਚ ਪਤਾ ਲੱਗ ਜੇ ਵੀ ਬੰਦੇ ਹੈਗੇ ਅਣਖ ਵਾਲੇ, ਵੀ ਖੜਦੇ ਆਪਦੇ ਬੰਦਿਆਂ ਨਾਲ, ਵੀ ਭੱਜਦੇ ਨਹੀਂ। ਇਹ ਨਹੀਂ ਹੈਗਾ ਵੀ ਆਪਦਾ ਬੰਦਾ ਫਸ ਗਿਆ ਤਾਂ ਭੱਜੋ, ਇਹ ਗੱਲ ਨਾ ਕਰੋ। ਸਭ ਨੂੰ ਖੜਨ ਦੀ ਲੋੜ ਆ, ਸਾਰਾ punjab ਇੱਕ ਲੀਹ ਤੇ ਚੱਲੋ। ਐਂ ਤਾਂ ਫਿਰ ਉਤਰਾਅ ਚੜ੍ਹਾਅ ਤਾਂ ਆਉਂਦੇ ਹੀ ਰਹਿੰਦੇ, ਵਕਤ ਪੈਂਦੇ ਹੀ ਰਹਿੰਦੇ ਆ, ਵਕਤ ਸ਼ੇਰਾਂ ਨੂੰ ਹੀ ਪੈਂਦੇ ਹੁੰਦੇ ਆ, ਤੇ ਖੜ ਜਾ ਕਰੋ ਹਨਾ। ਆ ਫੇਰ ਆ ਗਿਆ ਗੁਰਜੰਟ ਸਿੰਘ, ਜਾ ਭੱਜ ਪੇਜ ਤੋਂ, ਤੈਨੂੰ ਕਿਸੇ ਨੇ ਕਾਰਡ ਨਹੀਂ ਦਿੱਤਾ, ਜਾ ਨਹੀਂ ਸ਼ੇਅਰ ਕਰਨੀ ਨਾ ਕਰ, ਤੂੰ ਹੈ ਕੌਣ? ਇਹ ਜੀ ਹੁੰਦੇ ਆ, ਇਹੀ ਇਹ ਪਾਰਟੀਆਂ ਦੇ ਬੀਜੇਪੀ ਵਰਗਿਆਂ ਦੇ ਛੱਡੇ ਵੇ ਆ, ਇਹ ਤਾਂ ਹੀ ਭੌਂਕਦੇ ਆ ਕੇ। ਸਿਮ ਸਿੰਘ ਗਰੇਵਾਲ ਚੰਡੀਗੜ੍ਹ ਹੁਣ ਥੱਪੜਾਂ ਲਈ ਮਸ਼ਹੂਰ ਹੈ, ਪਹਿਲਾਂ ਹਵਾਰੇ ਨੇ ਜਵਾਬ ਦਿੱਤਾ ਸੀ ਭਗਤਾਂ ਨੂੰ ਚੰਡੀਗੜ੍ਹ 'ਚ। ਅੰਮ੍ਰਿਤਾ ਵਿਰਕ, ਹਾਂਜੀ ਬਾਈ। ਮਣੀ ਰੋਹਤ, ਬਸ ਬਾਈ ਇਹੀ ਆ ਵੀ ਆਪਾਂ ਉਹਦੇ ਨਾਲ ਖੜਨਾ ਭੈਣ ਨਾਲ, ਕਿਤੇ ਉਹਨੂੰ ਇਹ ਪਛਤਾਵਾ ਨਾ ਹੋਵੇ ਵੀ ਮੈਂ ਆਪਣੇ ਲੋਕਾਂ ਲਈ ਬੋਲੀ ਸੀ ਤੇ ਪਰ ਮੇਰੇ ਨਾਲ ਨਹੀਂ ਕੋਈ ਖੜਿਆ। ਇਹ ਗੱਲਬਾਤ ਨਹੀਂ ਆਪਾਂ ਕਰਾਉਣੀ। ਬਾਈ ਕਹਿੰਦਾ ਮੈਂ ਸ਼ੇਅਰ ਕਰਤੀ, ਖਿੱਚ ਦੋ ਜਿੰਨੀ ਹੁੰਦੀ ਆ, ਠੀਕ ਆ, ਕਰ ਦਿਓ ਸ਼ੇਅਰ, ਕੋਈ ਗੱਲ ਨਹੀਂ। ਜਸਦੀਪ ਸਿੱਧੂ ਜਸਨ ਖਿੱਚ ਕੇ ਰੱਖ ਸਾਡੇ ਵਾਲਾ, ਗਰਦ ਉਠਾ ਦੇ, ਗਰਦ ਆਪਾਂ ਠਾਈ ਆਉਂਦੇ ਆ, ਬਾਤ ਸਹੀ ਆ ਜੀ ਨੇ ਤੁਹਾਡੇ ਕੋਲ ਆ। ਯਾਰ ਪਰਦੇਸੀ ਕਹਿੰਦਾ ਮੈਂ ਫੌਜ ਚ ਆ ਬਾਈ, ਫੇਰ ਵੀ ਨਾਲ ਆ ਭੈਣ ਦੇ, ਵਧੀਆ ਗੱਲ ਆ ਬਾਈ। ਤੇਜਾ ਮੈਂਬਰ ਗੁੱਡ, ਪਰਬ ਸੰਧੂ ਕੀ ਹਾਲ ਆ? ਬਸ ਬਾਈ ਕੰਮ ਚੱਕ ਕੇ ਰੱਖੋ, ਦੱਬ ਕੇ ਰੱਖੋ, ਕੁਲਵਿੰਦਰ ਭੈਣ ਨਾਲ ਖੜੇ ਰਹੋ, ਕਿਉਂਕਿ ਤੁਹਾਡੇ ਲਈ ਜੇ ਕੋਈ ਬੰਦੇ ਲੜ ਰਹੇ ਆ ਤਾਂ ਉਹਨਾਂ ਲਈ ਖੜ ਜਾ ਕਰੋ। ਨਹੀਂ ਕਿਸੇ ਨੇ ਕਿਸੇ ਲਈ ਖੜਨਾ ਨਹੀਂ, punjab ਤੇ ਇਦੂੰ ਵਕਤ ਮਾੜਾ ਆ ਸਕਦਾਗਾ। ਜੇ ਤੁਸੀਂ ਖੜੇ ਰਹੋਗੇ ਤਾਂ ਲੋਕ ਵੀ ਤੁਹਾਡੇ ਲਈ ਖੜੇ ਰਹੋਗੇ। ਜਿਹੜਾ ਵੀ punjab ਦੇ ਉਲਟ ਬੋਲ ਰਿਹਾਗਾ ਉਹਨੂੰ ਖੰਡ ਪਾਈ ਚੱਲੋ, ਵੀਡੀਓ ਦਾ ਜਵਾਬ ਦਿਓ। ਜੇ ਕੋਈ ਸੋਸ਼ਲ ਮੀਡੀਆ ਤੇ ਤੁਹਾਨੂੰ ਬੋਲ ਰਿਹਾ ਨਾ ਤਾਂ ਉਹਨੂੰ ਸੋਸ਼ਲ ਮੀਡੀਆ ਤੇ ਜਵਾਬ ਦੀ ਜਾਓ। ਹੁਣ ਤਾਂ ਪੂਰਾ ਹਰਿਆਣਾ ਵੀ ਨਾਲ ਖੜ ਗਿਆ। ਹਨੀ ਸਿੰਘ ਕਹਿੰਦਾ ਬਾਈ ਸਪੋਰਟ ਕੈਨੇਡਾ ਤੋਂ ਆ। ਬਾ ਠੀਕ ਆ ਬਾਈ, ਸਾਡੀ ਭੈਣ ਕੁਲਵਿੰਦਰ ਕੌਰ ਜਿੰਦਾਬਾਦ ਆ। ਠੀਕ ਆ ਬਾਈ, ਇਹ punjab ਦਾ ਇਹ ਬਾਈ ਕਹਿੰਦਾ ਸੁਰਿੰਦਰ ਸ਼ਰਮਾ ਕਹਿੰਦਾ ਇਹ punjab ਆ, punjab ਤਾਰੇ ਦਿਖਾ ਦੂਗਾ, ਗੱਲ ਸਹੀ ਆ ਬਾਈ। ਸੇਵਕ ਸਿੰਘ ਸਿੱਧੂ ਮਹਾਰਾਜ ਕੀ ਹਾਲ ਆ ਵੀਰੇ? ਕੁਲਵਿੰਦਰ ਕੌਰ ਸਪੋਰਟ। ਬਿੱਟੂ ਬਾਜਵਾ ਕਹਿੰਦਾ, ਰਾਹਲ ਕਹਿੰਦਾ ਚੋਰ ਮਾਰ ਵਾਲੇ ਨੇ ਵੀ ਕਰਤੀ ਸ਼ੇਅਰ, ਕਰ ਦਿਓ, ਚੱਕ ਦਿਓ ਕੰਮ ਸ਼ੇਅਰ ਕਰਕੇ, ਘਰ ਘਰ ਤਾਂ ਗੱਲ ਪਹੁੰਚਾਈ ਦਿਆ ਕਰੋ। ਜਿਹੜੇ ਬੰਦੇ ਕੋਈ ਮੇਰੀ ਨਹੀਂ ਵੀਡੀਓ ਸ਼ੇਅਰ ਕਰਨੀ, ਜਿਹੜਾ ਵੀ ਬੰਦਾ ਬੋਲਦਾ ਕਿਸੇ ਹੱਕ ਸੱਚ ਤੇ ਉਹਦੇ ਨਾਲ ਖੜ ਜਾ ਕਰੋ। ਸ਼ੇਰ ਸਿੰਘ ਉਸ ਭੈਣ ਦਾ ਭਰਾ ਮੇਰਾ ਕੁਲਵੰਤ ਕਹਿੰਦਾ ਸ਼ੇਰ ਸਿੰਘ, ਹਾਂ ਕਹਿੰਦਾ ਉਸ ਭੈਣ ਦਾ ਭਰਾ ਮੇਰਾ ਪੱਕਾ ਯਾਰ ਆ। ਠੀਕ ਆ ਬਾਈ, ਆਪਣੇ ਨਾਨਕੇ ਪਿੰਡ ਆ। ਤਰਸੇਮ ਸਿੰਘ ਕਹਿੰਦਾ ਫੁੱਲ ਸਪੋਰਟ ਆ ਬਾਈ। ਤਰਨ ਸਰਪੰਚ ਕਹਿੰਦਾ ਕਰਤੀ ਸਿਆ, ਠੀਕ ਆ। ਸਾਡਾ punjab ਹਾਂ, ਲਵਲੀ ਕੌਰ, ਸਾਡਾ punjab ਬਦਲਾ ਲੈਂਦਾ ਹੀ ਆ। ਹਾਂ ਬਾਈ, ਇਹ ਕਿਹੜਾ ਕੋਈ ਅੱਜ ਦੀ ਗੱਲ ਆ, ਪੁਰਾਣੀਆਂ ਹਿਸਟਰੀਆਂ ਚੱਕ ਲਓ, punjab ਨੇ ਹੁਣ ਤੱਕ ਬਦਲੇ ਹੀ ਲਏ ਆ। ਸੁੱਖ ਸਿੰਘ ਕਹਿੰਦਾ ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ੇ ਸਾਡੀ ਭੈਣ ਨੂੰ। ਗੱਲ ਸਹੀ ਆ ਬਾਈ, punjab ਨੇ ਕੀਤਾ ਕੀ ਆ punjab ਨੇ? ਹਾਂ ਬਾਈ, ਬਾਈ ਕਹਿੰਦੇ ਵੀ ਗੱਲ ਸਹੀ ਆ ਬਾਈ, ਜੇ ਨੌਕਰੀ ਤੋਂ ਲਾਹੁੰਦੇ, ਬਾਈ ਕਹਿੰਦਾ ਐਮਐਲਏ ਖੜੀ ਕਰਨਾ ਚਾਹੀਦਾ ਭੈਣ ਨੂੰ। ਹਾਂ ਬਾਈ, ਇੱਥੇ ਬਰਨਾਲੇ ਜਿਮਨੀ ਚੋਣ ਹੋਣੀ ਆ ਮੀਤ ਹੇਅਰ ਵਾਲੇ ਥਾਂ, ਉੱਥੇ ਭੈਣ ਨੂੰ ਤੁਸੀਂ ਐਮਐਲਏ ਬਣਾ ਸਕਦੇ ਹੋ। ਸਪੋਰਟ ਆਏ ਤਾਂ, ਜੇ punjab ਸਪੋਰਟ ਕਰੂ ਤਾਂ। ਯਾਰ punjab ਕਰ ਕੀ ਨਹੀਂ ਸਕਦਾ, ਪਹਿਲਾਂ ਵੀ ਆਪਾਂ ਬੰਦੇ ਜਿੱਤੇ ਹੀ ਆ। ਆ ਗਿਆ ਗੁਰਜੰਟ, ਕਹਿੰਦਾ ਤੂੰ ਵਿਊ ਲੈਣ ਦਾ ਮਾਰਾ ਤੇ ਤੂੰ ਫਿਰ ਤੂੰ ਸੁਣਨ ਕਿਉਂ ਨਾ? ਵਿਊ ਤੂੰ ਹੀ ਦੇ ਰਿਹਾ ਮੈਨੂੰ, ਤੂੰ ਮੈਨੂੰ ਸੁਣਨ ਕਿਉਂ ਆਇਆ? ਜਾ ਇੱਥੋਂ ਫਿਰ, ਵਿਊ ਨਾ ਦੇ। ਤੇ ਤੇਰਾ ਵੀ ਪੇਜ ਬਣਿਆ ਹੋਇਆ, ਇਹ ਵੀ ਗੱਲ ਆ, ਵਿਊ ਤੂੰ ਵੀ ਭਾਲਦਾ ਫਿਰ। ਰਾਜ ਸਿੰਘ ਖਾਲਸਾ ਕਹਿੰਦਾ ਜਵਾੜੇ, ਰਾਜ ਸਿੰਘ ਖਾਲਸਾ ਕਹਿੰਦਾ ਜਵਾੜੇ ਕੁੱਟ ਮਹਿਕਮਾ ਦੀ ਸਮਝ ਨਹੀਂ ਆਈ, ਭੈਣ ਨੇ ਕੰਮ ਸੂਰਮੇ ਵਾਲਾ ਕੀਤਾ। ਬਾਈ ਕਹਿੰਦਾ ਭੈਣ ਨੇ ਕੰਮ ਸੂਰਮੇ ਵਾਲਾ ਕੀਤਾ। ਆ ਗਿਆ ਪ੍ਰਵੀਨ ਕੁਮਾਰ, ਬੀਜੇਪੀ ਦਾ ਵਾਲਾ ਹੋਊ ਜਾਂ ਕੋਈ ਹੋਰ ਹੋਊਗਾ, ਕਹਿੰਦਾ ਤੂੰ ਵਿਹਲਣਾ, ਤੇਰੇ ਕਿਹੜਾ ਫਿਰ ਮਿੱਲ ਚੱਲਦੇ ਆ, ਰੂੰ ਦੀ ਫੈਕਟਰੀ ਲਾਈ ਆ ਤੇਰੀ, ਤੂੰ ਵੀ ਵਿਹਲੇ ਹੀ ਆ, ਦੇਖਣ ਤਾਂ ਹੀ ਆਏਗਾ। ਅਸੀਂ ਆਪਦੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਦੇ ਬੰਦਿਆਂ ਨਾਲ ਖੜਾ ਕਰੋ, ਜੋ ਵੀ ਬੰਦਾ ਸੱਚ ਹੱਕ ਸੱਚ ਤੇ ਲੜਦਾਗਾ। ਆ ਭਰਾ ਕਹਿੰਦਾ ਸੋਨੂ ਸ਼ਰਮਾ, ਹਾਂ ਸੋਨੂ ਸ਼ਰਮਾ ਕਹਿੰਦਾ ਭਰਾ ਤੁਹਾਡੇ ਨਾਲ ਆ। ਠੀਕ ਆ ਵੀਰੇ, ਜਿਉਂਦਾ ਰਹੇ। punjab 'ਚ ਤਾਂ ਕੋਈ ਮਸਲਾ ਹੀ ਨਹੀਂ, ਸਾਰੇ ਹਿੰਦੂ ਸਿੱਖ ਭਰਾ ਭਰਾ ਗੇ। ਗੱਲ ਤਾਂ ਜਿਹੜੇ ਬਾਹਰੋਂ ਆ ਕੇ ਪਵਾੜੇ ਪਵਾਉਂਦੇ ਆ ਨਾ, ਖਿੱਚ ਕੇ ਰੱਖਿਆ ਕਰੋ। ਜਿਹੜਾ ਵੀ ਮਰਜ਼ੀ ਆ punjab ਦੇ ਹੱਕ 'ਚ ਬੰਦਾ ਬੋਲਦਾ, ਉਹਦੇ ਨਾਲ ਖੜ ਜਾ ਕਰੋ ਠੋਕ ਕੇ। ਕਾਰਨ ਇਹ ਆ ਵੀ ਜੇ ਖੜੋਗੇ ਫੇਰ ਹੀ ਬੋਲਣਗੇ ਬੰਦੇ। ਠੀਕ ਆ। ਬਾਈ ਕਹਿੰਦਾ ਜੇ ਭੈਣ ਨੂੰ ਨੌਕਰੀ ਤੋਂ ਲਾਹੁੰਦੇ, ਪਹਿਲੀ ਗੱਲ ਤਾਂ ਹਾਂ। ਰਾਜ ਸਿੰਘ ਖਾਲਸਾ ਕਹਿੰਦਾ ਜਵਾੜੇ ਕੁੱਟ ਮਹਿਕਮਾ ਕਹਿੰਦੇ ਆ ਪੰਜਾਬੀਆਂ ਨੂੰ। ਬਾਈ ਗੱਲ ਸਹੀ ਆ ਵੀ ਜੇ ਭੈਣ ਨੂੰ ਨੌਕਰੀ ਤੋਂ ਲਾਹੁੰਦੇ ਆ ਤਾਂ ਫਿਰ ਬਰਨਾਲੇ ਮੀਤ ਵਾਲੀ ਚੋਣ ਵਿਹਲੀ ਆ, ਉੱਥੇ ਐਮਐਲਏ ਲੜਾ।